ਪੂਰੇ ਪੰਜਾਬ ਭਰ ਦੇ ਵਿੱਚ ਅੱਜ ਪੰਜਾਬ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਨੂੰ ਲੈ ਕੇ ਬਰੀਕੀ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਜਾਂਚ ਕੀਤੀ ਹੈ, ਤਲਾਸ਼ੀ ਲਈ ਹੈ। ਦੱਸ ਦਿੰਦੇ ਆ ਬੱਸ ਸਟੈਂਡਾਂ ਤੇ ਨਾਲ ਦੀ ਨਾਲ ਕਈ ਰੇਲਵੇ ਸਟੇਸ਼ਨਾਂ ਦੇ ਉੱਤੇ, ਜੇ ਗੱਲ ਕਰੀਏ ਤਾਂ ਕਈ ਸੁਸਾਇਟੀਆਂ ਦੇ ਵਿੱਚ ਵੀ ਪੂਰੇ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ। ਇਹ ਤਸਵੀਰਾਂ ਤੁਹਾਨੂੰ ਪਟਿਆਲਾ ਦਿਖਾ ਰਿਹਾ। ਪਟਿਆਲਾ ਦੇ ਵਿੱਚ ਪਟਿਆਲਾ ਪੁਲਿਸ ਵੱਲੋਂ ਪੁਰਾਣੇ ਬੱਸ ਸਟੈਂਡ ਦੇ ਨਜ਼ਦੀਕ ਹਰ ਵਿਅਕਤੀ ਤਲਾਸ਼ੀ ਲਈ ਗਈ ਹੈ। ਜੋ ਵਿਅਕਤੀ ਸ਼ੱਕੀ ਲੱਗਦਾ ਸੀ, ਉਸ ਨੂੰ ਰਾਉਂਡ ਅਪ ਵੀ ਕੀਤਾ ਹੈ। ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਨਾਲ ਨਾਲ ਪਟਿਆਲਾ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਪੁਲਿਸ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਘਟਨਾਵਾਂ ਨੂੰ ਲੈ ਕੇ ਜਾਂ ਫਿਰ ਨਸ਼ੇ ਨੂੰ ਲੈ ਕੇ ਪੱਬਾਂ ਭਾਰ ਹੋ ਚੁੱਕੀ ਹੈ। ਲਗਾਤਾਰ ਇਸ ਤਰੀਕੇ ਦੇ ਆਪਰੇਸ਼ਨ ਚਲਾਏ ਜਾ ਰਹੇ ਨੇ ਤੇ ਜੋ ਸ਼ੱਕੀ ਵਿਅਕਤੀ ਨੇ ਜਾਂ ਬਿਨਾਂ ਵੈਰੀਫਿਕੇਸ਼ਨ ਦੇ ਉੱਤੇ, ਉਹਨਾਂ ਵਿਅਕਤੀਆਂ ਦੇ ਉੱਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤਸਵੀਰਾਂ ਪੂਰਾ ਬਿਆਨ ਕਰਦੇ ਨੇ ਕਿ ਅੱਜ ਪੰਜਾਬ ਦੇ ਵਿੱਚ ਚੱਪੇ ਚੱਪੇ ਦੇ ਉੱਤੇ ਪੁਲਿਸ ਦਾ ਪਹਿਰਾ ਸੀ, ਬਰੀਕੀ ਦੇ ਨਾਲ ਜਾਂਚ ਕੀਤੀ, ਕਿਸੇ ਨੂੰ ਕੰਨੋ ਕੰਨੀ ਖਬਰ ਨਹੀਂ ਸੀ ਕਿ ਇਸ ਤਰੀਕੇ ਨਾਲ ਅੱਜ ਇਹ ਸਰਚ ਆਪਰੇਸ਼ਨ ਚਲਾਉਣਾ ਹੈ। ਤਾਂ ਇਸ ਨੂੰ ਲੈ ਕੇ ਕਈ ਵੱਡੇ ਮੁਜਰਮ ਪੁਲਿਸ ਨੂੰ ਫੜਨ ਦੇ ਵਿੱਚ ਇਸ ਜਿਹੜੇ ਆਪਰੇਸ਼ਨ ਚਲਾਏ ਜਾ ਰਹੇ ਨੇ, ਉਹਦੇ ਵਿੱਚ ਕਾਮਯਾਬੀ ਹਾਸਲ ਹੋ ਸਕਦੀ ਹੈ। ਕਈ ਗੈਂਗਸਟਰ ਜੋ ਕਿ ਬਿਨਾਂ ਵੈਰੀਫਿਕੇਸ਼ਨ ਤੋਂ ਫਲੈਟ ਲੈ ਕੇ ਬੈਠਦੇ ਨੇ ਜਾਂ ਫਿਰ ਕਈ ਨਸ਼ਾ ਤਸਕਰ ਜੋ ਨਸ਼ਾ ਫਲੈਟਾਂ ਵਿੱਚ ਬੈਠ ਕੇ ਵੇਚਦੇ ਨੇ, ਤਾਂ ਉਹਨਾਂ ਨੂੰ ਫੜਨ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਪੰਜਾਬ ਦੇ ਵਿੱਚ ਮਿਲ ਸਕਦੀ ਹੈ। ਤੁਸੀਂ ਵੀ ਦੇਖੋ ਪਟਿਆਲਾ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਹੋਈ ਹੈ ਤੇ ਨਾਲ ਦੀ ਨਾਲ SSP Patiala ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
ਦੇਖੋ ਜੀ, ਮਾਨਯੋਗ DGP Punjab ਦੇ ਬਿਲਕੁਲ ਕਲੀਅਰ ਗਾਈਡਲਾਈਨ ਨੇ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਜੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ 'ਚ ਜਿਹੜੇ ਨਸ਼ਾ ਸਪਲਾਇਰ ਨੇ, ਪੈਡਲਰ ਨੇ, ਸਮਗਲਰਸ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ, ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁੱਖ ਧਾਰਾ 'ਚ ਸ਼ਾਮਿਲ ਹੋ ਸਕਣ। ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਨੇ ਜੀ। ਪਟਿਆਲਾ ਜ਼ਿਲ੍ਹੇ 'ਚ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ ਕਾਸੋ ਆਪਰੇਸ਼ਨ ਕਰ ਰਹੀਆਂ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ SP city, DSP city 1 ਦੀ ਟੀਮ ਨੇ ਖੁਦ ਕਾਸੋ ਕੀਤਾ ਹੈ ਤੇ ਅੱਗੇ ਵੀ ਇਹ ਮੁਹਿੰਮ ਜਿਹੜੀ ਆ ਜੰਗੀ ਪੱਧਰ ਤੇ ਜਾਰੀ ਰਹੇਗੀ।
ਸਰ, ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ, ਉੱਥੇ ਵੀ ਚੈਕਿੰਗ ਵਗੈਰਾ?
ਉਹ ਵੀ ਸਾਡਾ ਰੂਟੀਨ ਫੀਚਰ ਹੈ ਜੀ। ਅਸੀਂ ਆਪਣੇ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਹਾਂ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਹੈ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ, ਉਹ ਦਿੱਤੀ ਜਾਵੇ ਤੇ ਨਾਮ ਤੇ ਪਛਾਣ ਗੁਪਤ ਰੱਖ ਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।